ਬੈਰੋਵਾਲ ਅਤੇ ਡੂੰਘੇ ਟੋਇਆਂ ਵਿੱਚ ਡਿੱਗਣ ਨਾਲ ਕਈ ਇਨਸਾਨੀ ਜਾਨਾਂ ਦਾ ਨੁਕਸਾਨ ਹੋਣ ਤੋਂ ਬਾਅਦ ਸਰਕਾਰ ਵੱਲੋਂ ਹਰ ਤਰ੍ਹਾਂ ਦੇ ਬੈਰੋਵਾਲ, ਸੁੱਕੇ ਖੂਹ ਅਤੇ ਟੋਏ ਜਾਂ ਤਾਂ ਮਿੱਟੀ ਪਾ ਕੇ ਪੂਰੇ ਕਰ ਦੇਣ ਜਾਂ ਫਿਰ ਖੁੱਲੇ ਨਾ ਰੱਖਣ ਦੀਆਂ ਹਦਾਇਤਾਂ ਦਿੱਤੀਆਂ ਗਈਆਂ, ਜਿਸ ਤੋਂ ਬਾਅਦ ਵੱਖ-ਵੱਖ ਜ਼ਿਲ੍ਹਿਆਂ ਵਿੱਚ ਪ੍ਰਸ਼ਾਸਨ ਵੱਲੋਂ ਵੀ ਕਿਸੇ ਵੀ ਤਰ੍ਹਾਂ ਦਾ ਟੋਇਆ ਖੁੱਲਾ ਨਾ ਰੱਖਣ ਦੇ ਹੁਕਮ ਜਾਰੀ ਕੀਤੇ ਗਏ ਸਨ, ਪਰ ਇਹਨਾਂ ਹੁਕਮਾਂ ਤੇ ਅਮਲ ਨਹੀਂ ਹੋਇਆ। ਅਜੇ ਵੀ ਕਈ ਪੁਰਾਣੇ ਖੂਹ ਹਨ, ਜਿਨ੍ਹਾਂ ਵਿੱਚੋਂ ਕੁਝ ਸੁੱਕ ਵੀ ਗਏ ਹਨ ਤੇ ਖੁੱਲੇ ਨਜ਼ਰ ਆਉਂਦੇ ਹਨ। ਜ਼ਿਲ੍ਹਾ ਗੁਰਦਾਸਪੁਰ ਦੇ ਪੁਲਿਸ ਜ਼ਿਲ੍ਹਾ ਬਟਾਲਾ ਦੇ ਤਹਿਤ ਆਉਂਦੇ ਥਾਣਾ ਸੇਖਵਾਂ ਦੇ ਪਿੰਡ ਥੈ ਗੁਲਾਮ ਨਬੀ ਦੇ ਰਹਿਣ ਵਾਲੇ ਇੱਕ ਛੋਟੇ ਜਿਹੇ ਕਿਸਾਨ ਦੀ ਸਵਾ ਲੱਖ ਰੁਪਏ ਦੇ ਕਰੀਬ ਮੁੱਲ ਦੀ ਮੱਝ ਦੀ ਅਜਿਹੇ ਹੀ ਇੱਕ ਡੂੰਘੇ ਸੁੱਕੇ ਖੂਹ ਵਿੱਚ ਡਿੱਗਣ ਨਾਲ ਮੌਤ ਹੋ ਗਈ। ਮ੍ਰਿਤਕ ਮੱਝ ਦੇ ਛੇ ਦਿਨਾਂ ਤੋਂ ਅਜੇ ਵੀ ਖੂਹ ਵਿੱਚ ਹੀ ਪਈ ਹੈ, ਜਦਕਿ ਸਿਰਫ ਇੱਕ ਕਿੱਲੇ ਜ਼ਮੀਨ ਦਾ ਮਾਲਕ ਅਤੇ ਦੁੱਧ ਦੇ ਕਾਰੋਬਾਰ ਤੋਂ ਪਰਿਵਾਰ ਉਹ ਬਜ਼ੁਰਗ ਪਾਲਦਾ ਹੈ।
ਮੈਂ ਗਿਆਨ ਸਿੰਘ, ਪਿੰਡ ਥੇ ਗੁਲਾਮ ਨਬੀ ਤੋਂ ਰਹਿਣ ਵਾਲਾ, ਨੌਸ਼ਹਿਰਾ ਨੇੜੇ ਚੜ੍ਹਦੇ ਨੂੰ ਕਿਲੋਮੀਟਰ ਦੂਰ ਥੇ ਗੁਲਾਮ ਨਬੀ ਪਿੰਡ ਆ। ਮੈਂ ਇੱਥੇ ਸੀ, ਮੈਂ ਆਪਣੇ ਮਾਲ ਛਾਵੇਂ ਬੱਧਾ ਸੀ। ਇੱਥੋਂ ਖਾਣ ਲੱਗਾ ਦੁਪਹਿਰ ਨੂੰ ਰ- ਰੱਸੇ ਖੋਲ੍ਹੇ ਤੇ ਸਾਡੇ ਲਾਗੇ ਹੀ ਸਾਡੇ ਕਿਸੇ ਦੀ ਖੂਹੀ ਆ, ਉਹਦੇ ਵਿੱਚ ਸਾਡੀ ਚੰਗੀ ਮੱਝ ਪੈ ਗਈ, ਉਹ ਵਿੱਚ ਡਿੱਗ ਕੇ ਮਰ ਗਈ ਆ। ਅਸੀਂ ਪ੍ਰਸ਼ਾਸਨ ਕੋਲ ਉੱਨੀ ਤਰੀਕ ਦੀ ਮਰੀ ਆ, ਅਸੀਂ ਉਸ ਵੇਲੇ ਅ, ਅ, ਪੁਲਿਸ ਚੌਂਕੀ ਉਹ ਗਏ ਆ। ਉਹ ਆਂਦੇ ਪਹਿਲੋਂ ਆਂਦੇ ਅਸੀਂ ਰਾਤ ਨੂੰ ਆਉਂਦੇ, ਹੁਣੇ ਆਉਂਦੇ, ਛੇ ਕੁ ਵਜੇ ਆਉਂਦੇ ਆ, ਸੱਤ ਵਜੇ ਆਉਂਦੇ ਆ। ਫਿਰ ਆਂਦੇ ਜੀ ਇੱਥੇ ਆ ਗਿਆ ਕੋਈ, ਅਸੀਂ ਆਏ ਨਹੀਂ। ਅਗਲੇ ਦਿਨ ਵੀ ਜਾ ਕੇ ਫੋਨ ਕਰਕੇ ਮੰਗਾਇਆ ਤੇ ਫੋਟੋ ਲਾ ਕੇ ਲੈ ਗਏ, ਉਹਨਾਂ ਕੋਈ ਕਾਰਵਾਈ ਨਹੀਂ ਕੀਤੀ। ਤੇ ਅਸੀਂ ਗਰੀਬ ਆ ਜੀ, ਕਿੱਲਾ ਸਵਾ ਕਿੱਲਾ ਪੈਲੀ ਆ, ਦੁ- ਡੰਗਰਾਂ ਦਾ ਦੁੱਧ ਵੇਚ ਕੇ ਗੁਜ਼ਾਰਾ ਕਰਦੇ ਹਾਂ ਤੇ ਇਸ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ। ਹਾਲਾਂਕਿ ਨਾ ਉਹਨਾਂ ਸਾਨੂੰ ਦੱਸਿਆ ਵੀ ਉਹਨੂੰ ਕੱਢੋ, ਨਾ ਪੂਰੋ, ਨਾ ਕੁਛ ਦੇਣ। ਤੇ ਇਹ ਸਾਡੀ ਅ- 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 ਅਰਜ਼ ਅਰਜ਼ ਅ, ਮਨਜ਼ੂਰ ਕਰੋ। ਰਾਤੀ ਵੀ ਅਸੀਂ ਗਏ ਹਾਂ ਤੇ ਉੱਥੇ ਉਹ ਦੂਜੀ ਪਾਰਟੀ ਆਈ ਨਹੀਂ। ਹੁਣ ਵੀ ਅੱਜ ਵੀ ਸੱਦਿਆ ਵਾ, ਅਸੀਂ ਚੱਲੇ ਹਾਂ ਤੇ ਸਾਡੀ ਕੋਈ ਸੁਣਵਾਈ ਨਹੀਂ ਹੋਣ ਡਈ। ਤੇ ਇਹਦੇ ਬਾਰੇ ਕੋਈ ਸਾਡੀ ਪਹਿਲਾਂ ਝੋਟੀ ਸੀ, ਅ, ਨਵੇਂ ਦੁੱਧ ਹੋਈ, ਤਿੰਨ ਮਹੀਨੇ ਹੋਏ ਸੀ ਤੇ ਲੱਖ ਸਵਾ ਲੱਖ ਦੀ ਝੋਟੀ ਸੀ। ਅਸੀਂ ਬੇਸ਼ੱਕ ਉਹਦੀ ਆ ਕੇ ਵੇਖ ਲਓ, ਸਾਰੇ ਵੇਖਣ ਡਏ ਆ। ਤੇ ਇੰਨੇ ਸਾਡਾ ਸ- ਲੱਖ ਸਵਾ ਲੱਖ ਦੀ ਇਹ ਝੋਟੀ ਜਿਹੜਾ ਨੁਕਸਾਨ ਹੋਇਆ ਵਾ ਅਹ ਤੇ ਮੌਕੇ ਉਹਨਾਂ ਦੇ ਮਹਿੰਗੀਆਂ ਮਿਲਦੀਆਂ, ਮਾਲਵੇ ਦੀ ਝੋਟੀ ਪਹਿਲਾਂ। ਹਾਂਜੀ, ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ ਵੀ ਉਹਨਾਂ ਨੂੰ ਪੁੱਛੋ ਤੇ ਕੀ ਹੈ ਤੇ ਸਾਡਾ ਜੋ ਵਾਜਬ ਆ ਸਾਨੂੰ ਉਹਨਾਂ ਸਾ ਕੋਈ ਕਾਰਵਾਈ ਉੱਨੀ ਤਰੀਕ ਦੀ ਹੋਈ ਆ, ਅਜੇ ਵਿੱਚ ਪਈ ਆ, ਉਹ ਲਾਸ਼ ਖਰਾਬ ਹੋਣ ਡਈ। ਚਲੋ ਅਸੀਂ ਵੀ ਲੱਗ ਗਏ ਆ ਤੇ ਉਹਨਾਂ ਤੇ ਉਹ ਕੋਈ ਨਹੀਂ, ਇਹਦੇ ਬਾਰੇ ਕੋਈ ਨਹੀਂ ਸੋਚਿਆ ਉਹਨਾਂ ਕੀ ਕਰੀਏ ਕੀ ਨਹੀਂ। ਕੱਲ ਰਾਤੀ ਛੇ ਵਜੇ ਸੱਦਿਆ ਗਏ ਤੇ ਉਹ ਪਾਰਟੀ ਨਹੀਂ ਆਈ, ਆਂਦੇ ਜੀ ਪਾਰਟੀ ਨਹੀਂ ਆਈ, ਉਹ ਐਉਂ ਆ ਜੀ। ਹੁਣ ਦਸ ਵਜੇ ਸੱਦਿਆ, ਅਜੇ ਤੱਕ ਸਾਨੂੰ ਕੋਈ ਮੈਸੇਜ ਨਹੀਂ ਆਇਆ, ਕੋਈ ਉਹਨਾਂ ਦਾ ਫੋਨ ਨਹੀਂ ਆਇਆ ਵੀ ਆਓ ਕਿ ਨਾ ਆਓ। ਤੇ ਕੋਈ ਗੱਲ ਨਹੀਂ, ਅਸੀਂ ਆਹ ਚੀਜ਼ ਅਸੀਂ ਆਪਣਾ ਕਰਨਾ ਚਾਹੁੰਦੇ ਹਾਂ। ਅ- ਅਸੀਂ ਅਸੀਂ ਚਾਹੁੰਦੇ ਕਿ ਸਾਡੀ ਇਹ ਪੁਲਿਸ ਪ੍ਰਸ਼ਾਸਨ ਸਾਡਾ ਕਰੇ, ਅ, ਅਹ ਵਿੱਚੋਂ ਕਢਾਵੇ ਤੇ ਸਾਡਾ ਜੋ ਜਾਇਜ਼ ਸਾਨੂੰ ਦਵਾਇਆ ਜਾਏ। ਅਸੀਂ ਖਰਚ ਅਸੀਂ ਗਰੀਬ ਬੰਦੇ ਹਾਂ ਤੇ ਇਹ ਉੱਦਾਂ ਹੀ ਵਿੱਚ ਹੋਣ ਦੀ ਖਰਾਬ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਕਿ ਸਾਡਾ ਕੋਈ ਹੱਲ ਕਰੇ।
dinanagar ਦੇ ਬਾਈਪਾਸ ਨੇੜੇ ਪੈਂਦੇ ਇੱਕ ਪਿੰਡ ਵਿੱਚ ਛੁੱਟੀ ਵੇਲੇ ਬੱਚਿਆਂ ਨੂੰ ਲੈ ਕੇ ਜਾ ਰਹੀ ਬੱਸ ਪਲਟ ਗਈ, ਜਿਸ ਕਾਰਨ ਬੱਸ 'ਚ ਸਵਾਰ ਛੋਟੇ-ਛੋਟੇ ਬੱਚੇ ਬਾਲ-ਬਾਲ ਬਚ ਗਏ। ਬੱਸ ਪਲਟਣ ਦੀ ਖਬਰ ਸੁਣਦੇ ਹੀ ਬੱਚਿਆਂ ਦੇ ਮਾਪਿਆਂ ਦੇ ਸਾਹ ਸੁੱਕ ਗਏ ਤੇ ਉਹਨਾਂ ਤੁਰੰਤ ਘਟਨਾ ਵਾਲੀ ਜਗ੍ਹਾ ਤੇ ਪਹੁੰਚ ਆਪਣੇ ਆਪਣੇ ਬੱਚਿਆਂ ਦਾ ਹਾਲ ਚਾਲ ਜਾਣਿਆ। ਸਥਾਨਕ ਲੋਕਾਂ ਨੇ ਦੱਸਿਆ ਕਿ ਬੱਸ ਵਿੱਚ ਸਕੂਲੀ ਬੱਚੇ ਸਵਾਰ ਸਨ, ਪਰ ਅਚਾਨਕ ਬੱਸ ਪਲਟ ਗਈ ਤੇ ਲੋਕਾਂ ਵਿੱਚ ਹਫੜਾ ਦਫੜੀ ਦਾ ਮਾਹੌਲ ਬਣ ਗਿਆ ਤੇ ਲੋਕਾਂ ਵੱਲੋਂ ਬੱਚਿਆਂ ਨੂੰ ਬਾਹਰ ਕੱਢਿਆ ਗਿਆ।
आपको बताती हूँ, पहली बात तो बस नहीं भरी हुई थी, बहुत थोड़े बच्चे थे और ये आप रास्ता ज़रूर दिखाइए, बहुत छोटा रास्ता है और सुबह से यहाँ बारिश हो रही थी, आपको सबको पता है। और एक आगे से बाइक आ रहा था, उसने साइड नहीं दी गाड़ी को। उसने बोला कि मैं नहीं रुकूंगा, आप निकलो। तो वो साइड में कच्ची जगह थी, उससे वो गाड़ी थोड़ी इधर हो गई, लेकिन बच्चे अ, सब बातों को अगर आप छोड़िए तो बच्चे बिल्कुल सेफ हैं और दे वर वेरी हैप्पी। मैं उसी टाइम आ गई थी, उसी टाइम मैं पठानकोट थी, पठानकोट से मैं, मेरे को बीस मिनट लगे आने में और मैं यहाँ पहुँच गई। और बच्चे बिल्कुल सेफ थे, उनके पेरेंट्स भी ठीक हैं। सब कह रहे हैं कि ड्राइवर ने और कंडक्टर ने बहुत हेल्प की है। तो ऐसा कुछ नहीं है, हादसा है ये, कहीं भी हो सकता है, किसी के साथ भी हो सकता है, ठीक है ना। हम लोग रोड पे चलते हैं, कई एक्सीडेंट होते हैं, कई कुछ होता है, लेकिन ये एक हादसा है और सब सबसे बड़ी बात, सब चीज़ों को आप छोड़िए, बच्चे सेफ हैं।
मैम, आप मानते हो कि ये ड्राइवर की गलती से हादसा हुआ है?
अ, देखिए, अ, जब हादसा होना होता है तब किसी भी की भी नहीं गलती होती। जब हादसा होना, आप सड़क देखिए, जगह ही नहीं है। मोर ओवर मैं जिस गाड़ी से आई हूँ ना, वो गाड़ी के साथ कुछ भी ओवरटेकिंग नहीं हो पा रही, कोई साथ से ओवरटेकिंग नहीं हो पा रही।
क्या आपको लगता था कि ये गाड़ी जहाँ पे रुक जानी चाहिए थी पीछे और देखना चाहिए था ड्राइवर को कि बीच में अभी छोटे छोटे बच्चे हैं, उनकी ज़िंदगी के साथ खिलवाड़ किया उसने गाड़ी यहाँ से निकाल कर।
ड्राइव नहीं, सुनिए सुनिए मेरी बात सुनिए। ये ये खिलवाड़ नहीं है, इन्होंने बचाया, ड्राइवर ने और कंडक्टर ने बहुत अच्छे से बच्चों को बचाया है। बच्चे खुश हैं, बच्चे ठीक हैं, सेटिस्फाई हैं, पेरेंट्स सेटिस्फाई हैं, तो ऐसा कुछ नहीं है, बच्चे सेफ हैं, मुझे और कुछ नहीं चाहिए। खिलवाड़ की बात नहीं है, कोई स्कूल नहीं चाहता, कोई भी नहीं चाहता कि इस तरह का हो, और ये उसने जान के नहीं गिराई है।
मैम, अगर ये यही बस अगर पीछे रुक जाती तो थोड़ा सा हादसा।
आप जगह देखिए, वो रुकी हुई थी, वो रुकी है, उसने जो आगे से बाइक आ रहा था उसी टाइम भाग गया। बाइक वाले ने ये बोला कि मैं नहीं रुकूंगा, तुम साड़ी अपनी जो गाड़ी है वो साइड पे करो। इसने थोड़ी सी गाड़ी साइड पे करी, वहाँ तो देखिए आप, जगह ही नहीं है।
ਮੇਰਾ ਨਾਮ ਭਾਈ ਸੀਪੂ ਹੈ ਜੀ, ਪਿੰਡ ਮਾੜੀ ਹੈ ਮੇਰਾ ਤੇ ਇਹ ਆਪਣੇ ਚੱਕੀ ਸਾਡੀ ਆਪਣੀ ਹੈ। ਮੈਂ ਸਾਬਕਾ ਸਰਪੰਚ ਰਿਹਾ ਮਾੜੀ ਦਾ ਜੀ। ਇਹ ਬੱਸ ਇੱਧਰੋਂ ਆਈ ਹੈ ਭਾਜੀ ਤੇ ਇੱਕ ਕੰਡਕਟਰ ਕਹਿ ਰਿਹਾ, ਡਰਾਈਵਰ ਕਹਿ ਰਿਹਾ ਕਿ ਕੋਈ ਸਾਈਡ ਮੰਗੀ ਹੈ, ਉੱਥੋਂ ਬੱਸ ਆਈ ਹੈ ਜੀ, ਉੱਥੋਂ ਸਿੱਧੀ ਆ ਕੇ ਥੱਲੇ ਡਿੱਗ ਗਈ ਬੱਸ ਜੀ। ਤੇ ਬੱਚਿਆਂ ਦਾ ਬਚਾਅ ਆ ਜੀ, ਬੱਚੇ ਬਿਲਕੁਲ ਸੇਫ ਆ ਸਾਰੇ, ਕਿ ਮਾਂ ਪਿਓ ਆਏ ਸਾਰੇ ਨੇ ਆਪਣੇ ਆਪਣੇ ਲੈ ਕੇ ਬੱਚੇ ਆ ਗਏ ਇੱਥੋਂ ਤੇ ਕੁਝ ਬੱਚੇ ਮਤਲਬ ਸਾਰੇ ਠੀਕ ਆ ਲਗਭਗ ਬੱਚੇ।
ਸਰ, ਕਿਹੜੇ ਸਕੂਲ ਦੀ ਬੱਸ ਹੈ?
ਕਿਹੜੇ ਪਬਲਿਕ ਸਕੂਲ ਦੇ ਨਾ, Green land public school, green land ਥੋੜ੍ਹੀ।
ਕਿਹਨੂੰ ਕਸੂਰਵਾਰ ਮੰਨਦੇ ਹੋ? ਡਰਾਈਵਰ? ਕੁਛ ਸਕੂਲ ਦੇ ਜਿਹੜੇ ਟੀਚਰ ਆਏ ਆ, ਉਹ ਕਹਿ ਰਹੇ ਆ ਕਿ ਸਕੂਲ ਮਤਲਬ ਕਿ ਸੜਕ ਜਿਹੜੀ ਆ ਛੋਟੀ ਹੈਗੀ ਆ, ਉਹਦੇ ਕਾਰਨ।
ਸਰ, ਦਿਹਾੜੀ ਦੀਆਂ ਕੋਈ ਇੱਥੇ ਬਹੁਤੀ ਨਹੀਂ ਤੇ ਸੱਤ ਅੱਠ ਦਸ ਬੱਸਾਂ ਚੱਲਦੀਆਂ ਹੋਣੀਆਂ ਰੋਜ਼ ਸਕੂਲ ਦੀ ਜਾਂਦੀਆਂ ਇੱਥੋਂ ਲੰਘ ਕੇ। ਹੁਣ ਇਹਨਾਂ ਭਾਵੇਂ ਡਰਾਈਵਰ ਦਾ ਕੀ ਕਸੂਰ ਆ ਕਿ ਜਾਂ ਕਹਿੰਦਾ ਕਿਸੇ ਨੇ ਸਾਈਡ ਮੰਗੀ ਹੈ ਮੇਰੇ ਕੋਲ, ਹੁਣ ਅਸੀਂ ਕੀ ਕਹਿ ਸਕਦੇ ਇਹਦੇ ਵਿੱਚ।
ਰੂਪਨਗਰ ਦੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ ਜਦੋਂ ਇੱਕ ਕਤਲ ਦੀ ਗੁੱਥੀ ਨੂੰ ਸੁਲਝਾ ਲਿਆ ਗਿਆ। ਆਲਾ ਅਧਿਕਾਰੀਆਂ ਨੇ ਕਿਹਾ ਕਿ ਇਸ ਕਤਲ ਦੇ ਸਬੰਧ ਵਿੱਚ ਦੋ ਨਿਹੰਗਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਮਰਨ ਵਾਲਾ ਪ੍ਰਵਾਸੀ ਸੀ ਤੇ ਪੰਜਾਬ ਵਿੱਚ ਮਿਹਨਤ ਮਜ਼ਦੂਰੀ ਕਰਦਾ ਸੀ ਤੇ ਪੁਲਿਸ ਨੇ ਇਹ ਵੀ ਦੱਸਿਆ ਕਿ ਇਹਨਾਂ ਦੋਹਾਂ ਤੇ ਪਹਿਲਾਂ ਵੀ ਲੜਾਈ ਦੇ ਮਾਮਲੇ ਦਰਜ ਹਨ।
ਸਾਨੂੰ ਇੱਥੇ ਮਾਜਰੀ ਪੁਲਿਸ ਸਟੇਸ਼ਨ ਦੇ ਜਿਹੜੇ ਹੈਗੇ ਏਰੀਏ ਦੇ ਵਿੱਚ ਦੀ ਵਾਰਦਾਤ ਹੈ ਜੀ। ਇਹ ਮੀਆਂਪੁਰ ਚਾਂਗਰ ਪਿੰਡ ਪੈਂਦਾ, ਇੱਥੇ ਰੋਪੜ ਦੀ ਹੱਦ ਨਾਲ ਲੱਗਦਾ ਹੈ। ਉੱਥੇ ਪਿੰਡ ਤੋਂ ਕੱਲ੍ਹ ਸਾਨੂੰ ਇਤਲਾਹ ਮਿਲੀ ਕਿ ਜਿਹੜਾ ਹੈ ਇੱਕ ਉੱਥੇ ਪ੍ਰਵਾਸੀ ਮਜ਼ਦੂਰ ਸੀਗਾ ਜੋ ਭੱਠੇ ਤੇ ਲੇਬਰ ਦਾ ਕੰਮ ਕਰ ਰਿਹਾ ਸੀਗਾ, ਜਿਹਦਾ ਨਾਂ ਸ਼ੈਂਕੀ ਸੀਗਾ ਤੇ ਉਹਦੇ ਪੰਜ ਬੱਚੇ ਨੇ ਤੇ ਇੱਕ ਉਹਦੀ ਵਾਈਫ ਹੈਗੀ ਹੈ। ਉਹ ਨਾਲ ਉੱਥੇ ਰਹਿੰਦੇ ਸੀਗੇ ਤੇ ਲੇਬਰ ਦਾ ਕੰਮ ਕਰਦੇ ਸੀਗੇ। ਉਹ ਰਾਤ ਤੋਂ ਮਿਸਿੰਗ ਸੀਗਾ ਤੇ ਸਵੇਰੇ ਜਿਹੜੀ ਹੈਗੀ ਹੈ ਸਾਡੇ ਕੋਲ ਇਹ ਇਤਲਾਹ ਆਉਂਦੀ ਹੈ ਕਿ ਮੇਰੇ ਘਰ ਵਾਲੇ ਨੂੰ ਜਿਹੜਾ ਇੱਥੇ ਇੱਕ ਬਾਬਾ ਸ਼ੇਰ ਸਿੰਘ ਜੀ ਦੀ ਸਮਾਧ ਹੈਗੀ ਹੈ ਮੀਆਂਪੁਰ ਚਾਂਗਰ ਦੇ ਵਿੱਚ ਹੀ, ਉੱਥੇ ਕੋਈ ਵੀ ਦੋ ਨਿਹੰਗ ਸਿੰਘ ਹੈਗੇ ਨੇ, ਉਹਨਾਂ ਨੇ ਉਹਨੂੰ ਇਲੀਗਲੀ ਕਨਫਾਈਨ ਕੀਤਾ ਹੋਇਆ ਤੇ ਉੱਥੇ ਕੁੱਟਮਾਰ ਕੀਤੀ ਆ ਤੇ ਉੱਥੇ ਉਹਦੀ ਮੌਤ ਹੋਈ ਹੈ। ਇਹਦੇ ਸੰਬੰਧ ਦੇ ਵਿੱਚ ਅ, ਜਿਹੜਾ ਸ਼ੈਂਕੀ ਮ੍ਰਿਤਕ ਹੈ, ਉਹਦੀ ਵਾਈਫ ਪ੍ਰਿਯੰਕਾ ਦੇ ਬਿਆਨ ਦੇ ਉੱਤੇ ਐਫ ਆਈ ਆਰ ਨੰਬਰ ਸੱਤਰ ਅਧੀਨ ਧਾਰਾ ਇੱਕ ਸੌ ਤਿੰਨ ਤੇ ਇੱਕ ਸੌ ਛੱਬੀ ਦੋ ਬੀ ਐਨ ਐਸ, ਯਾਨੀ ਕਿ ਮਰਡਰ ਤੇ ਆਪਣਾ ਇਲੀਗਲ ਕਨਫਾਈਨਮੈਂਟ ਦੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਗਈ। ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਦੋਨੋਂ ਦੋਸ਼ੀਆਂ ਨੂੰ ਕੱਲ੍ਹ ਦੇ ਵਿੱਚ ਹੀ ਅਰੈਸਟ ਕਰ ਲਿਆ ਗਿਆ। ਜਿਹੜੇ ਦੋਨੋਂ ਦੋਸ਼ੀ ਹੈਗੇ ਨੇ, ਇਹਨਾਂ ਦਾ ਨਾਂ ਹੈ, ਇੱਕ ਤਾਂ ਹੈ ਸੁਦਾਗਰ ਸਿੰਘ ਪੁੱਤਰ ਮਿਸ਼ਰਾ ਸਿੰਘ, ਜੋ ਪਿੰਡ ਕੋਟਲੀ ਥਾਣਾ ਮੋਰਿੰਡਾ ਦਾ ਰੋਪੜ ਦਾ ਰਹਿਣ ਵਾਲਾ ਹੈ, ਤੇ ਦੂਜਾ ਇੰਦਰਜੀਤ ਸਿੰਘ ਪੁੱਤਰ ਕਰਮ ਸਿੰਘ ਵਾਸੀ ਬਰੌਲੀ ਤਹਿਸੀਲ ਖਰੜ ਮੋਹਾਲੀ ਦਾ ਜਿਹੜਾ ਹੈਗਾ ਇਹ ਰਹਿਣ ਵਾਲਾ ਹੈ। ਇਹ ਦੋ ਦੋਸ਼ੀ ਨੇ ਜਿਹੜੇ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤੇ ਗਏ ਨੇ ਜੀ।
ਸਰ, ਕੋਈ ਕ੍ਰਿਮੀਨਲ ਰਿਕਾਰਡ ਉਹਨਾਂ ਦਾ ਪਹਿਲਾਂ?
ਹਾਂਜੀ, ਇਹਨਾਂ ਦਾ ਜਿਹੜਾ ਹੈਗਾ ਨੇਹਾ ਜਿਹੜਾ ਆਪਣਾ ਸੁਦਾਗਰ ਸਿੰਘ ਹੈ, ਇਹਦੇ ਤੇ ਬਿਆਲੀ ਨੰਬਰ ਮੁਕੱਦਮਾ ਹੈ ਦੋ ਹਜ਼ਾਰ ਦਸ ਦੇ ਵਿੱਚ ਲੜਾਈ ਝਗੜੇ ਦਾ ਜਿਹੜਾ ਦਰਜ ਹੋਇਆ ਸੀਗਾ ਚਮਕੌਰ ਸਾਹਿਬ, ਤੇ ਜਿਹੜਾ ਦੂਸਰਾ ਦੋਸ਼ੀ ਹੈ ਇੰਦਰਜੀਤ ਸਿੰਘ, ਇਹਦੇ ਤੇ ਜਿਹੜਾ ਹੈਗਾ ਲੜਾਈ ਝਗੜੇ ਦਾ ਪਰਚਾ ਸਦਰ ਖਰੜ ਦੇ ਵਿੱਚ ਦਰਜ ਹੈ। ਹੋਇਆ ਜਿਹੜਾ ਹੈਗਾ ਇਸ ਇਨਸੀਡੈਂਟ ਦੇ ਵਿੱਚ ਇਹ ਹੈ ਜੀ ਕਿ ਇਹ ਜਿਹੜਾ ਹੈਗਾ ਰਾਤ ਨੂੰ ਆਪਣਾ ਖਾਣਾ ਖਾ ਕੇ ਆਪਣਾ ਗਿਆ ਸੀਗਾ ਕਿਸੇ ਦੋਸਤ ਮਿੱਤਰ ਨੂੰ ਮਿਲਣ। ਜਦੋਂ ਆ ਰਿਹਾ ਸੀਗਾ ਤਾਂ ਇਹ ਕਹਿੰਦੇ ਪਾਣੀ ਪੀਣ ਦੇ ਲਈ ਉੱਥੇ ਸਮਾਧ ਕੋਲੇ ਚਲਾ ਗਿਆ। ਉੱਥੇ ਉਹਨਾਂ ਨੇ ਇਹਨੂੰ ਜਿਹੜਾ ਹੈਗਾ ਆਪ ਆਪਦਾ ਬੰਦੀ ਬਣਾ ਲਿਆ ਵੀ ਸ਼ੱਕੀ ਜਾਪਦੇ ਹੋਏ, ਤੇ ਇਹਦੀ ਕੁੱਟਮਾਰ ਕਾਫੀ ਕੀਤੀ ਗਈ ਉਸ ਦੇ ਵਿੱਚ। ਜਦੋਂ ਇਹ ਗੱਲ ਸੁਬਾਹ ਉਹਦੀ ਵਾਈਫ ਨੂੰ ਪਤਾ ਲੱਗਦੀ ਹੈ ਵੀ ਸ਼ਾਇਦ ਮੇਰਾ ਘਰ ਵਾਲਾ ਉੱਥੇ ਹੈ, ਸਮਾਧ ਦੇ ਉੱਤੇ ਹੈ, ਤਾਂ ਉਹ ਆਪਣਾ ਨਾਲ ਦੀ ਨਾਲ ਉੱਥੇ ਪਹੁੰਚਦੀ ਹੈ। ਜਦੋਂ ਉੱਥੇ ਜਾ ਕੇ ਉਹ ਦੇਖਦੀ ਹੈ ਤਾਂ ਉਹਦਾ ਹਸਬੈਂਡ ਉਸ ਟਾਈਮ ਉੱਥੇ ਜਿਉਂਦਾ ਸੀਗਾ ਉੱਥੇ, ਪਰ ਉਹ ਉਹਦੇ ਤੇ ਉਹ ਖੂਨ ਆ ਰਿਹਾ ਸੀਗਾ ਤੇ ਉੱਥੇ ਪਿਆ ਸੀਗਾ, ਉਹ ਥੱਲੇ ਡਿੱਗਿਆ ਹੋਇਆ।
ਉਹਨੇ ਉਸ ਟਾਈਮ ਉੱਥੇ ਜਿਹੜੇ ਆ ਸੁਦਾਗਰ ਤੇ ਇੰਦਰਜੀਤ ਹੈ, ਦੋਨਾਂ ਨੂੰ ਰਿਕੁਐਸਟ ਕੀਤੀ ਵੀ ਮੇਰਾ ਜਿਹੜਾ ਘਰ ਵਾਲਾ ਹੈ ਵੀ ਇਹਨੂੰ ਮੇਰੇ ਨਾਲ ਜਾਣ ਦਿੱਤਾ ਜਾਵੇ, ਇਹਦਾ ਇਲਾਜ ਕਰਾਉਣਾ ਜ਼ਰੂਰੀ ਹੈ, ਵੀ ਇਹਦੇ ਸੱਟਾਂ ਲੱਗੀਆਂ ਹੋਈਆਂ ਨੇ। ਕਾਫੀ ਰਿਕੁਐਸਟ ਵਗੈਰਾ ਕੀਤੀ ਤੇ ਆਪਣਾ ਉਹਨੇ ਦੱਸਿਆ ਵੀ ਅਸੀਂ ਲੋਕਲੀ ਲੇਬਰ ਕਰਦੇ ਹਾਂ, ਮੈਂ ਵਾਈਫ ਹਾਂ, ਸਾਰਾ ਕੁਝ। ਬਟ ਉਹਨਾਂ ਨੇ ਉਹਨੂੰ ਉੱਥੋਂ ਜਿਹੜਾ ਹੈਗਾ ਡਰਾ ਧਮਕਾ ਕੇ ਤੋਰਤਾ ਤੇ ਉਹਨੂੰ ਉੱਥੋਂ ਲਿਜਾਣ ਨਹੀਂ ਦਿੱਤਾ। ਫਿਰ ਉਸ ਤੋਂ ਬਾਅਦ ਉਹ ਪਿੰਡ ਦੇ ਕੁਝ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਇਕੱਠੇ ਕਰਕੇ ਤੇ ਕਾਫੀ ਬੰਦੇ ਜਦੋਂ ਇਕੱਠੇ ਹੋ ਕੇ ਪਹੁੰਚਦੇ ਨੇ, ਉਦੋਂ ਵੀ ਉਹ ਸਹਿਕ ਰਿਹਾ ਸੀਗਾ ਤੇ ਉਦੋਂ ਉਹਨਾਂ ਨੇ ਜਦੋਂ ਉਹਨੂੰ ਕੀਤਾ ਕਿ ਅਸੀਂ ਲੈ ਕੇ ਜਾਂਦੇ ਹਾਂ, ਉਸੇ ਟਾਈਮ ਹੀ ਉਹਨਾਂ ਨੇ ਕੁਝ ਹੀ ਪਲਾਂ ਦੇ ਵਿੱਚ ਮੌਕੇ ਤੇ ਦਮ ਤੋੜਤਾ। ਤਾਂ ਇਹ ਸਾਰਾ ਜਿਹੜਾ ਹੈਗਾ ਇਨਸੀਡੈਂਟ ਇੱਥੇ ਰਿਪੋਰਟ ਹੋਇਆ ਸੀਗਾ ਜੀ।
ਤੇ ਸਰ, ਮਾਨਯੋਗ ਅਦਾਲਤ 'ਚ ਪੇਸ਼ ਕੀਤਾ ਹੋਣਾ, ਕਿੰਨੇ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਜੀ?
ਜੀ, ਅੱਜ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਮਾਨਯੋਗ ਅਦਾਲਤ ਵੱਲੋਂ ਦਿੱਤਾ ਗਿਆ ਤੇ ਉਸ ਤੋਂ ਬਾਅਦ ਅੱਗੇ ਇਹਨਾਂ ਦੀ ਪੁੱਛਗਿੱਛ ਹੋਰ ਕੀਤੀ ਜਾਊਗੀ।
ਮੌਤ ਦੇ ਘਾਟ ਉਤਾਰਨ ਵਾਸਤੇ ਕੋਈ ਹਥਿਆਰ ਦਾ ਇਸਤੇਮਾਲ ਕੀਤਾ ਜਾਂ ਕਿਵੇਂ?
ਜਿਹੜਾ ਸਾਡੇ ਕੋਲੇ ਹੁਣ ਤੱਕ ਤਫਤੀਸ਼ 'ਚ ਆਇਆ ਜੀ, ਉਹ ਇਹ ਆਇਆ ਵੀ ਇਹਨਾਂ ਕੋਲੇ ਇੱਕ ਬਰਛਾ ਸੀਗਾ, ਉਹਦੇ ਨਾਲ ਜਿਹੜਾ ਹੈਗਾ ਉਹਦੀ ਕੁੱਟਮਾਰ ਕੀਤੀ ਗਈ ਹੈ।
ਹਾਂਜੀ।
ਬਾਕੀ ਜਿਹੜਾ ਹੈਗਾ ਉਹ ਵੀ ਹੁਣ ਦੌਰਾਨੇ ਤਫਤੀਸ਼ ਜਿਹੜਾ ਹੈਗਾ ਉਹ ਹੈ ਜਾਂ ਕੋਈ ਹੋਰ ਵੈਪਨ ਹੈਗਾ, ਉਹ ਬਰਾਮਦ ਕਰਵਾਇਆ ਜਾਊਗਾ ਪੁੱਛਗਿੱਛ ਕਰਕੇ।
ਸਰ, ਮਾਰਨ ਦਾ ਕੀ ਕਾਰਨ ਸਾਹਮਣੇ ਆਇਆ ਜੀ, ਗੱਲ ਕਰੀਏ?
ਮਾਰਨ ਦਾ ਜਿਹੜਾ ਕਾਰਨ ਸਾਹਮਣੇ ਇਹੀ ਆ ਰਿਹਾ ਜੀ ਕਿ ਇਹਨਾਂ ਨੂੰ ਜਾਂ ਤਾਂ ਕੋਈ ਸ਼ੱਕੀ ਲੱਗਿਆ ਬੰਦਾ, ਪਰ ਉਸ ਤੋਂ ਬਾਅਦ ਇਹ ਆਪ ਕਾਨੂੰਨ ਨੂੰ ਸਾਰਿਆਂ ਨੂੰ ਆਪਦੇ ਹੱਥ 'ਚ ਲੈ ਲਿਆ, ਕੁੱਟਮਾਰ ਕੀਤੀ ਗਈ।
ਹੂੰ
ਅਗਰ ਕੋਈ ਇਹੋ ਜਿਹੀ ਗੱਲ ਸ਼ੱਕੀ ਸੀਗੀ ਤੇ ਜਦੋਂ ਵਾਈਫ ਉਹਦੀ ਆ ਗਈ ਸੀਗੀ ਜਾਂ ਪਿੰਡ ਦੇ ਨਾਲ ਲੋਕਲ ਪਿੰਡ ਸੀਗਾ, ਉੱਥੋਂ ਜਾ ਕੇ ਟਾਈ ਅਪ ਕੀਤਾ ਜਾ ਸਕਦਾ ਸੀਗਾ। ਜੇ ਕੋਈ ਇਹੋ ਜਿਹੀ ਗੱਲਬਾਤ ਹੈ, ਕੁੱਟਣ ਮਾਰਨ ਦਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ। ਜੇ ਬੰਦੇ ਨੂੰ ਓਵਰਪਾਵਰ ਕਰ ਲਿਆ ਗਿਆ ਸੀਗਾ ਤਾਂ ਇਮੀਡੀਏਟਲੀ ਉਹ ਚੀਜ਼ ਕੀਤੀ ਜਾਂਦੀ, ਬਟ ਉਹਨੂੰ ਕੁੱਟਿਆ ਮਾਰਿਆ ਗਿਆ। ਜਦੋਂ ਪਰਿਵਾਰ ਆਇਆ, ਉਹਨਾਂ ਨੂੰ ਹੈਂਡਓਵਰ ਵੀ ਨਹੀਂ ਕੀਤਾ ਗਿਆ ਤੇ ਉਹਦਾ ਖੂਨ ਵਗਦਾ ਰਿਹਾ, ਉਹ ਬੰਦਾ ਉੱਥੇ ਹੀ ਪਿਆ ਰਿਹਾ। ਉਹ ਜਦੋਂ ਉੱਥੇ ਜਿਹੜੇ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ, ਫਿਰ ਜਾ ਕੇ ਜਿਹੜਾ ਹੈਗਾ ਇਹਨੂੰ ਲੈ ਕੇ ਜਾਣ ਦੀ ਗੱਲ ਬਣ ਚੱਲਦੀ ਹੈ। ਨਾਲ ਦੀ ਨਾਲ ਹੀ ਉਹਦੀ ਉੱਥੇ ਉਦੋਂ ਤੱਕ ਉਹ ਆਪਣਾ ਜਿਹੜਾ ਹੈਗਾ ਉਹਦਾ ਡੈਮੇਜ ਹੋ ਚੁੱਕਾ ਸੀ ਜ਼ਿਆਦਾ ਤੇ ਉਹਦੀ ਡੈਥ ਹੋ ਜਾਂਦੀ ਹੈ।
ਕਿਉਂਕਿ ਪਿੰਡ ਵਾਲਿਆਂ ਤੋਂ ਪਤਾ ਲੱਗ ਰਿਹਾ ਵੀ ਕਹਿ ਰਹੇ ਸੀਗੇ, ਜਿਹੜੇ ਨਿਹੰਗ ਸਿੰਘ ਸੀਗੇ, ਉਹ ਕਹਿ ਰਹੇ ਸੀਗੇ ਵੀ ਇਹਨਾਂ ਨੇ ਨਸ਼ਾ ਕੀਤਾ ਹੋਇਆ ਸੀਗਾ ਜਿਹੜਾ ਮ੍ਰਿਤਕ ਸੀਗਾ ਕੋਈ।
ਜੀ, ਇਹ ਤਾਂ ਹੁਣ ਪੋਸਟਮਾਰਟਮ ਸਾਰਾ ਕਰਾਇਆ ਜੀ।
ਠੀਕ ਹੈ।
ਬਾਕੀ ਜਿਹੇ ਜਿਹੀ ਵੀ ਕਿਸੇ ਦੀ ਕੰਡੀਸ਼ਨ ਹੋਵੇ, ਕਿਸੇ ਨੂੰ ਕੁੱਟਣ ਮਾਰਨ ਦਾ ਤਾਂ ਕਿਸੇ ਕੋਲ ਵੀ ਅਧਿਕਾਰ ਨਹੀਂ ਹੈਗਾ ਜੀ। ਉਹ ਕਿਹੜੇ ਅਧਿਕਾਰ ਖੇਤਰ ਦੇ ਵਿੱਚ ਆ ਕੇ, ਜਦੋਂ ਇੱਥੇ ਪੁਲਿਸ ਅਵੇਲੇਬਲ ਹੈ ਅਤੇ ਸਾਹਮਣੇ ਦੇ ਵਿੱਚ ਲੋਕ ਉੱਥੇ ਹੈਗੇ ਨੇ, ਤਾਂ ਮਤਲਬ ਕਿਸੇ ਨੂੰ ਕੁੱਟ ਮਾਰ ਕੇ ਬੰਦੀ ਬਣਾ ਕੇ ਰੱਖਣ ਦਾ ਤਾਂ ਕੋਈ ਤੁਕ ਹੀ ਨਹੀਂ ਬਣਦਾ। ਇਹ ਤਾਂ ਬੜਾ ਹੀ ਜਿਹੜਾ ਹੀਨੀਅਸ ਅਫੈਂਸ ਹੈਗਾ ਇਸ ਤਰੀਕੇ ਦੇ ਨਾਲ ਜਿਹੜਾ ਹੋਇਆ ਹੈ। ਤਾਂ ਉਹਦੇ 'ਚ ਹੁਣ ਜਿਹੜਾ ਹੈ ਅਰੈਸਟ ਕਰ ਲਿਆ ਗਿਆ। ਬਾਕੀ ਪੁੱਛਗਿੱਛ ਦੇ ਵਿੱਚ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ, ਉਹ ਅਸੀਂ ਫਿਰ ਕੇਸ ਫਾਈਲ ਦੇ ਨਾਲ ਲੈ ਕੇ ਆਵਾਂਗੇ।
ਸਰ, ਜਿਹੜੀ ਸਮਾਧ ਦੇ ਉੱਤੇ ਰਹਿੰਦੇ ਸੀ, ਉਹ ਪਿੰਡ ਵਾਸੀਆਂ ਨੇ ਬਿਠਾਏ ਹੋਏ ਸੀ ਜਾਂ ਆਪਣੇ ਤੌਰ 'ਤੇ ਇਹਨੂੰ ਕਬਜ਼ਾ ਕੀਤਾ ਸੀ ਜਾਂ ਕੋਈ ਵੈਸੇ ਤੌਰ 'ਤੇ ਆਏ ਸੀ?
ਦੇਖੋ ਜੀ, ਇਹ ਸਾਰਾ ਤਫਤੀਸ਼ ਦਾ ਵਿਸ਼ਾ ਹੈ, ਇਹਦੇ ਬਾਰੇ ਨਹੀਂ ਹਜੇ ਤਾਂ ਅਸੀਂ ਮਰਡਰ ਦੇ ਨਾਲ ਕੰਸਰਨ ਸੀਗੇ।
ਹਾਂਜੀ।
ਉੱਥੇ ਉਹ ਕਿੱਥੋਂ ਆਏ ਨੇ, ਕਿਉਂਕਿ ਦੋਨੋਂ ਹੀ ਜਿਹੜੇ ਹੈਗੇ ਨੇ ਮੀਆਂਪੁਰ ਚਾਂਗਰ ਦੇ ਤਾਂ ਹੈ ਨਹੀਂ, ਕਿਉਂਕਿ ਅਸੀਂ ਜਿਹੜਾ ਇਹਨਾਂ ਦਾ ਤੁਹਾਨੂੰ ਦੱਸਿਆ ਵੀ ਇੱਕ ਦਾ ਜਿਹੜਾ ਹੈਗਾ ਸੰਬੰਧ ਆਪਣਾ ਰੋਪੜ ਨਾਲ ਹੈ ਤੇ ਦੂਜਾ ਜਿਹੜਾ ਹੈਗਾ ਉਹ ਖਰੜ ਜਿਹੜਾ ਹੈਗਾ ਉੱਧਰਲੀ ਸਾਈਡ ਹੈਗਾ, ਸਦਰ ਖਰੜ ਦੇ
ਠੀਕ।
ਠੀਕ ਹੈ, Thank you ਜੀ।
ਏਰੀਆ ਨਾਲ। ਜੀ, Thank you.
ਠੀਕ ਹੈ sir, thank you.
Mohali C B I ਦੀ ਵਿਸ਼ੇਸ਼ ਅਦਾਲਤ ਨੇ ਮੁੱਛਲ ਦੇ ਹੌਲਦਾਰ ਸੁਰਮੁਖ ਸਿੰਘ ਤੇ ਖਹਿਲਾ ਦੇ ਸੁਖਵਿੰਦਰ ਸਿੰਘ ਨੂੰ ਅਪ੍ਰੈਲ ਉੱਨੀ ਸੌ ਤਰਾਨਵੇਂ ਵਿੱਚ ਬਿਆਸ ਅਧੀਨ ਪੈਂਦੇ ਲੋਪੋਕੇ ਪੁਲਿਸ ਵੱਲੋਂ ਅਗਵਾ ਕਰਨ ਦੇ ਮਾਮਲੇ ਵਿੱਚ ਤਤਕਾਲੀ ਥਾਣੇਦਾਰ ਪਰਮਜੀਤ ਸਿੰਘ ਨੂੰ ਦੋਸ਼ੀ ਕਰਾਰ ਦਿੰਦੇ ਹੋਏ ਦਸ ਸਾਲ ਦੀ ਸਜ਼ਾ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ ਹੈ। ਜਦਕਿ ਇਸ ਮਾਮਲੇ ਵਿੱਚ ਪੁਲਿਸ ਮੁਲਾਜ਼ਮ ਧਰਮ ਸਿੰਘ, ਕਸ਼ਮੀਰ ਸਿੰਘ ਅਤੇ ਦਰਬਾਰਾ ਸਿੰਘ ਨੂੰ ਸਬੂਤਾਂ ਦੀ ਘਾਟ ਹੋਣ ਕਾਰਨ ਬਰੀ ਕਰ ਦਿੱਤਾ ਗਿਆ। ਹਾਲਾਂਕਿ ਤਤਕਾਲੀ ਥਾਣੇਦਾਰ ਤੇ ਦੋਨਾਂ ਨੌਜਵਾਨਾਂ ਨੂੰ ਅਗਵਾ ਕਰਕੇ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਨ ਦੇ ਇਲਜ਼ਾਮ ਲੱਗੇ ਸਨ, ਪਰ ਅਦਾਲਤ ਵੱਲੋਂ ਸਜ਼ਾ ਕਿਡਨੈਪਿੰਗ ਮਾਮਲੇ ਵਿੱਚ ਸੁਣਾਈ ਹੈ। ਉੱਨੀ ਸੌ ਤਰਾਨਵੇਂ ਵਿੱਚ ਮੁੱਛਲ ਦੇ ਸੁਰਮੁਖ ਸਿੰਘ ਤੇ ਖੇਲਾ ਦੇ ਸੁਖਵਿੰਦਰ ਸਿੰਘ ਨੂੰ ਅਪ੍ਰੈਲ ਉੱਨੀ ਸੌ ਤਰਾਨਵੇਂ ਵਿੱਚ ਬਿਆਸ ਪੁਲਿਸ ਵੱਲੋਂ ਚੁੱਕ ਕੇ ਲੋਪੋਕੇ ਪੁਲਿਸ ਵੱਲੋਂ ਝੂਠੇ ਮੁਕਾਬਲੇ ਦਿਖਾ ਕੇ ਕਤਲ ਕਰਨ ਦਾ ਮੁਕੱਦਮਾ ਚੱਲ ਰਿਹਾ ਸੀ, ਜਿਸ ਵਿੱਚ ਮੋਹਾਲੀ ਅਦਾਲਤ ਵੱਲੋਂ ਮਾਮਲੇ ਥਾਣੇਦਾਰ ਪਰਮਜੀਤ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਦਕਿ ਧਰਮ ਸਿੰਘ ਸਮੇਤ ਬਾਕੀ ਆਰੋਪੀਆਂ ਨੂੰ ਸਬੂਤਾਂ ਦੀ ਘਾਟ ਹੋਣ ਕਾਰਨ ਬਰੀ ਕਰ ਦਿੱਤਾ ਗਿਆ।
ਰੋਲ ਹੈ ਜੀ।
ਬਾਜਵਾ ਸਾਹਿਬ, ਅੱਜ ਫੈਸਲਾ ਆਇਆ ਉੱਨੀ ਸੌ ਤਰਾਨਵੇਂ ਵਾਲੇ ਕੇਸ ਦੇ ਵਿੱਚ, ਕੀ ਮਾਮਲਾ ਸੀ ਪੂਰਾ ਦੱਸੋ।
ਦੇਖੋ ਜੀ, ਇਹ ਇੱਕ ਉੱਨੀ ਸੌ ਤ੍ਰਿਆਨਵੇਂ ਦਾ ਫੇਕ ਐਨਕਾਊਂਟਰ ਦਾ ਮਾਮਲਾ ਸੀ, ਜਿਹੜਾ ਦੋ ਪੁਲਿਸ ਵਾਲੇ ਨੌਜਵਾਨਾਂ ਨੂੰ ਪੁਲਿਸ ਵੱਲੋਂ ਹੀ ਚੁੱਕ ਕੇ ਜਿਹੜਾ ਉਹ ਮਾਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ ਅਠਾਰਾਂ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ ਇੱਕ ਪਿੰਡ ਖੇਲੇ ਦਾ ਸੁਖਵਿੰਦਰ ਸਿੰਘ ਨਾਂ ਦਾ ਕਾਂਸਟੇਬਲ ਸੀ ਤੇ ਦੂਸਰਾ ਹੈਗਾ ਸੀ ਸੁਰਮੁਖ ਸਿੰਘ ਪਿੰਡ ਮੁੱਛਲ ਦਾ, ਜਿਹਨੂੰ ਥਾਣਾ ਬਿਆਸ ਦੀਆਂ ਦੋ ਵੱਖ-ਵੱਖ ਪੁਲਿਸ ਪਾਰਟੀਆਂ ਨੇ ਅਠਾਰਾਂ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ ਉਹਨਾਂ ਦੇ ਘਰਾਂ ਤੋਂ ਚੱਕਿਆ ਤੇ ਬਾਈ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ ਜਿਹੜਾ ਥਾਣਾ ਲੋਪੋਕੀ ਪੁਲਿਸ ਨੇ ਉਹਨਾਂ ਦਾ ਝੂਠਾ ਫੇਕ ਐਨਕਾਊਂਟਰ ਬਣਾ ਕੇ ਉਹਨਾਂ ਨੂੰ ਜਿਹੜਾ ਮਾਰ ਦਿੱਤਾ ਗਿਆ। ਇਹਦੇ ਵਿੱਚ ਜਿਹੜਾ ਸੁਖਵਿੰਦਰ ਸਿੰਘ ਸੀ, ਉਹਨੂੰ ਰਾਮ ਲੁਭਾਇਆ ਜਿਹੜਾ ਐਸ ਐਚ ਓ ਥਾਣਾ ਪੀ ਐਸ ਬਿਆਸ ਦਾ ਸੀ, ਉਹਨੇ ਚੁੱਕਿਆ ਸੀ ਤੇ ਜਿਹੜਾ ਉਸ ਟਾਈਮ ਐਸ I Paramjit Singh ਜਿਹੜਾ ਸੁਰਮੁਖ ਸਿੰਘ ਨੂੰ ਚੁੱਕ ਕੇ ਲੈ ਕੇ ਆਇਆ ਸੀ, ਕਿਉਂਕਿ ਰਾਮ ਲੁਭਾਏ ਦੀ ਟਰਾਇਲ ਦੌਰਾਨ ਜਿਹੜੀ ਆ ਡੈਥ ਹੋ ਚੁੱਕੀ ਆ ਤੇ ਜਿਹੜਾ ਪਰਮਜੀਤ ਸਿੰਘ ਨੂੰ ਤਿੰਨ ਸੌ ਚੌਂਹਠ ਦੇ ਵਿੱਚ ਤੇ ਤਿੰਨ ਸੌ ਤਰਤਾਲੀ ਦੇ ਵਿੱਚ ਜਿਹੜਾ ਅੱਜ ਦਸ ਸਾਲ ਦੀ ਸਜ਼ਾ ਤੇ ਪੰਜਾਹ ਹਜ਼ਾਰ ਰੁਪਈਆ ਦਾ ਜੁਰਮਾਨਾ ਕੀਤਾ ਗਿਆ ਤੇ ਜਿਹੜਾ ਤਿੰਨ ਸੌ ਦੋ ਦੇ ਵਿੱਚ ਜਿਨ੍ਹਾਂ ਜਿਹੜਾ ਕੋਰਟ ਨੇ ਉਹ ਬੰਦੇ ਜਿਨ੍ਹਾਂ ਨੇ ਉਹਨਾਂ ਦਾ ਫੇਕ ਐਨਕਾਊਂਟਰ ਬਣਾਇਆ ਸੀ, ਉਹਨਾਂ ਨੂੰ ਸਬੂਤਾਂ ਦੀ ਘਾਟ ਦੇ ਕਾਰਨ ਜਿਹੜਾ ਉਹ ਬਰੀ ਕਰ ਦਿੱਤਾ, ਧਰਮ ਸਿੰਘ ਨੂੰ, ਕਸ਼ਮੀਰ ਸਿੰਘ ਨੂੰ ਤੇ ਦਰਬਾਰਾ ਸਿੰਘ ਨੂੰ। ਉਹ ਤਿੰਨ ਅਕਿਊਜ਼ ਜਿਹੜੇ ਆ ਉਹ ਕੋਰਟ ਵੱਲੋਂ ਬਰੀ ਕਰ ਦਿੱਤੇ ਗਏ ਆ।
ਪਰ ਇਹਦੇ ਵਿੱਚ ਤਿੰਨ ਸੌ ਦੋ ਦੇ ਵਿੱਚ ਵੀ ਇਹਨਾਂ ਦੇ ਵਿੱਚ ਪਰਮਜੀਤ ਵੀ ਬਰੀ ਆ।
ਵੇਖੋ, ਪਰਮਜੀਤ ਅਬਡਕਸ਼ਨ ਦੇ ਵਿੱਚ ਸੀ, ਉਹ ਉਹਨਾਂ ਸੁਰਮੁਖ ਸਿੰਘ ਨੂੰ ਘਰੋਂ ਲੈ ਕੇ ਆਇਆ ਸੀ। ਅੱਗੇ ਜਿਹੜਾ ਉਹਦਾ ਐਨਕਾਊਂਟਰ ਬਣਾਇਆ ਸੀ, ਉਹ ਥਾਣਾ ਲੋਪੋਕੇ ਦੀ ਪੁਲਿਸ ਦੇ ਜਿਹੜਾ ਐਸ ਐਚ ਓ ਧਰਮ ਸਿੰਘ ਸੀ, ਉਸ ਪੁਲਿਸ ਪਾਰਟੀ ਵੱਲੋਂ ਬਣਾ- ਬਣਾਇਆ ਗਿਆ ਸੀ, ਪਰ ਕੋਰਟ ਨੇ ਉਹਨੂੰ ਕੰਸੀਡਰ ਨਹੀਂ ਕੀਤਾ ਤੇ ਉਹ ਤਿੰਨ ਸੌ ਦੋ ਦੇ ਵਿੱਚ ਉਹਨਾਂ ਤਿੰਨ ਜਿਹੜੇ ਮੁਲਜ਼ਮ ਸੀ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਅਸੀਂ ਉਹ ਜਿਹੜੀ ਜੱਜਮੈਂਟ ਆਉਂਦੀ ਆ ਉਸ ਤੋਂ ਵੇਖ ਕੇ ਜਿਹੜੇ ਅੱਗੇ ਹਾਈ ਕੋਰਟ ਦਾ ਰੁਖ ਕਰਾਂਗੇ।
ਵਕੀਲ ਸਾਹਿਬ, ਇੱਕ ਗੱਲ ਕਲੀਅਰ ਕਰ ਦਿਓ ਇਸ ਤਰ੍ਹਾਂ, ਇੱਕ ਸਾਲ ਦੀ ਸਜ਼ਾ, ਪੰਜਾਹ ਹਜ਼ਾਰ ਰੁਪਏ ਜੁਰਮਾਨਾ ਵੀ, ਇੱਕ ਦਸ ਸਾਲ ਦੀ ਸਜ਼ਾ, ਉਹ ਕਲੀਅਰ ਕਰੋ।
ਵੇਖੋ, ਜਿਹੜਾ ਤਿੰਨ ਸੌ ਚੌਂਹਠ ਦੇ ਵਿੱਚ ਜਿਹੜੀ ਦਸ ਸਾਲ ਸਜ਼ਾ ਵਾ, ਤਿੰਨ ਸੌ ਤਰਤਾਲੀ ਦੇ ਵਿੱਚ ਇੱਕ ਸਾਲ ਸਜ਼ਾ ਵਾ ਤੇ ਪੰਜਾਹ ਹਜ਼ਾਰ ਰੁਪਈਏ ਜਿਹੜਾ ਜੁਰਮਾਨਾ, ਉਹ ਦੋਵਾਂ ਸਜ਼ਾ ਜਿਹੜੀਆਂ ਇਕੱਠੀਆਂ ਚੱਲਣੀਆਂ, ਉਹ ਸਜ਼ਾ ਦਸ ਸਾਲ ਹੀ ਗਿਣੀ ਜਾਣੀ ਆ, ਕਿਉਂਕਿ ਤਿੰਨ ਸੌ ਤਰਤਾਲੀ ਦੇ ਵਿੱਚ ਜਿਹੜੀਆਂ ਉਹ ਇਕੱਠੀ ਇੱਕ ਸਾਲ ਸਜ਼ਾ ਵਾ, ਉਹ ਇਕੱਠੀਆਂ ਚੱਲਣੀਆਂ।
ਤਿੰਨ ਸੌ ਚੁਤਾਲੀ ਕੀ ਹੁੰਦੀ ਸਰ?
ਜਿਹੜਾ ਤਿੰਨ ਦਿਨ ਤੋਂ ਵੱਧ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਣਾ, ਉਹਦੇ ਵਿੱਚ ਤਿੰਨ ਸੌ ਤਰਤਾਲੀ ਦੇ ਵਿੱਚ ਜਿਹੜੀ ਆ ਪਰਮਜੀਤ ਸਿੰਘ ਜਿਹੜਾ ਸਾਬਕਾ ਐਸ ਪੀ ਆ, ਉਹਨੂੰ ਇੱਕ ਸਾਲ ਦੀ ਸਜ਼ਾ ਤੇ ਤਿੰਨ ਸੌ ਚੌਂਹਠ ਕਿਸੇ ਬੰਦੇ ਨੂੰ ਅਗਵਾ ਕਰਕੇ ਲਾਪਤਾ ਕਰ ਦੇਣਾ, ਉਹਦੇ ਵਿੱਚ ਉਹਨੂੰ ਦਸ ਸਾਲ ਦੀ ਜਿਹੜੀ ਆ ਸਜ਼ਾ ਤੇ ਪੰਜਾਹ ਹਜ਼ਾਰ ਰੁਪਏ ਜੁਰਮਾਨਾ ਕੀਤਾ ਗਿਆ।
ਠੀਕ ਹੈ,
ਦੂਜੇ ਕੇਸ ਜਿਹੜਾ ਬਰੀ ਹੋਏ, ਉਹ ਕਿਹੜਾ ਕੇਸ ਹੈਗਾ ਦੱਸੋ ਜਿਹੜਾ ਥਾਣਾ
ਠੀਕ ਠੀਕ
ਅ, ਦੂਸਰਾ ਕੇਸ ਪਿੰਡ ਗਲਾਲੀਪੁਰ ਦਾ ਕਰਨਵੀਰ ਸਿੰਘ, ਜਿਹੜਾ ਉੱਨੀ ਸੌ ਬਾਨਵੇਂ ਦੇ ਵਿੱਚ ਉਸ ਨੂੰ ਜ਼ਮੀਨ ਵਾਹੁੰਦੇ ਨੂੰ ਥਾਣਾ ਸੌਰੀ ਪੁਲਿਸ ਪੋਸਟ ਸਹਿਬਾਜਪੁਰ ਦਾ ਜਿਹੜਾ ਏ ਐਸ I Gurnam Singh ਸੀ, ਉਹਦੇ ਵੱਲੋਂ ਚੱਕ ਕੇ ਲਿਆਂਦਾ ਗਿਆ ਸੀ, ਪਰ ਉਹ ਜਿਹੜਾ ਮਾਨਯੋਗ ਅਦਾਲਤ ਨੇ ਆ ਉਸ ਕੇਸ ਦੇ ਵਿੱਚ ਗੁਰਨਾਮ ਸਿੰਘ ਨੂੰ ਬਰੀ ਕਰ ਦਿੱਤਾ ਵਾ, ਪਰ ਉਹ ਵੀ ਅ, ਜਿਹੜੀ ਜੱਜਮੈਂਟ ਆਉਂਦੀ ਆ ਤੇ ਉਹਨੂੰ ਅਸੀਂ ਪੜ੍ਹ ਕੇ ਤੇ ਉਹਦੇ ਵਿੱਚ ਵੀ ਆਪਾਂ ਅਪੀਲ ਦੇ ਵਿੱਚ ਜਾਵਾਂਗੇ।
ਕਿਹੜਾ ਸੀਗਾ?
ਇਹ ਸਰ ਲਾਪਤਾ ਹੋਇਆ ਸੀ ਜਾਂ ਚੱਕ ਕੇ ਲੈ ਗਏ?
ਕੀ ਨਾਂ ਸੀ ਮ੍ਰਿਤਕ ਦਾ? ਨਾਂ ਕੀ ਸੀ ਪਿੰਡ ਦੇ?
ਠੀਕ ਆ, ਉਹ ਬੱਸ ਆ ਗਈ ਸੀ।
ਪਿੰਡ ਗਲਾਲੀਪੁਰ ਦਾ ਹੀ ਜਿਹੜਾ ਕਰਨਵੀਰ ਸਿੰਘ ਤੇ ਇਹਨਾਂ ਦਾ ਪਿੰਡ ਮੁੱਛਲ ਤੇ ਪਿੰਡ ਖੇਲਾ ਸੀ।
ਥਾਣਾ ਗਿੱਦੜਬਾਹਾ ਪੁਲਿਸ ਨੇ ਗਿੱਦੜਬਾਹਾ ਦੇ ਇੱਕ ਦੁਕਾਨਦਾਰ ਨਾਲ ਗੂਗਲ ਪੇ ਦੀ ਫਰਜ਼ੀ ਐਂਟਰੀ ਦਿਖਾ ਕੇ ਦੁਕਾਨਦਾਰ ਨਾਲ ਠੱਗੀ ਮਾਰਨ ਵਾਲੇ ਵਿਅਕਤੀ ਨੂੰ ਕਾਬੂ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਅਵਤਾਰ ਸਿੰਘ ਰਾਜਪਾਲ ਨੇ ਦੱਸਿਆ ਕਿ ਬੀਤੇ ਦਿਨੀ ਗੁਰਵਿੰਦਰ ਸਿੰਘ ਪੁੱਤਰ ਗੁਰਚਰਨ ਸਿੰਘ ਵਾਸੀ ਗਿੱਦੜਬਾਹਾ ਨੇ ਪੁਲਿਸ ਪਾਸ ਸ਼ਿਕਾਇਤ ਦਰਜ ਕਰਵਾਈ ਸੀ ਕਿ ਉਹ ਹੁਸਨਰ ਚੌਂਕ ਵਿਖੇ ਮੋਬਾਈਲ ਅਸੈਸਰੀ ਦੀ ਦੁਕਾਨ ਕਰਦਾ ਤੇ ਸ਼ਾਮੀ ਤਿੰਨ ਵਜੇ ਆਪਣੇ ਆਪ ਨੂੰ ਪੰਜਾਬ ਪੁਲਿਸ ਦਾ ਕਰਮਚਾਰੀ ਦੱਸਣ ਵਾਲਾ ਇੱਕ ਵਿਅਕਤੀ, ਜਿਸ ਦੇ ਖਾਕੀ ਪੈਂਟ ਪਹਿਨੀ ਹੋਈ ਸੀ ਤੇ ਟੀ-ਸ਼ਰਟ ਤੇ ਪੰਜਾਬ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ, ਤਿੰਨ ਹਜ਼ਾਰ ਰੁਪਏ ਨਗਦ ਦੀ ਮੰਗ ਕੀਤੀ ਤੇ ਇਸ ਦੇ ਬਦਲੇ ਦੁਕਾਨਦਾਰ ਨੂੰ ਰਕਮ ਗੂਗਲ ਪੇ ਰਾਹੀਂ ਅਦਾਇਗੀ ਕਰਨ ਦੀ ਵੀ ਗੱਲ ਕੀਤੀ, ਜਿਸ ਤੇ ਦੁਕਾਨਦਾਰ ਨੇ ਇਸ ਵਿਅਕਤੀ ਨੂੰ ਤਿੰਨ ਹਜ਼ਾਰ ਰੁਪਏ ਨਗਦ ਦੇ ਦਿੱਤੇ, ਪਰੰਤੂ ਉਸ ਵਿਅਕਤੀ ਨੇ ਗੂਗਲ ਪੇ ਦੀ ਫਰਜ਼ੀ ਐਂਟਰੀ ਦਿਖਾ ਦਿੱਤੀ, ਜਦੋਂ ਕਿ ਦੁਕਾਨਦਾਰ ਦੇ ਬੈਂਕ ਖਾਤੇ ਵਿੱਚ ਕੋਈ ਰਕਮ ਨਹੀਂ ਆਈ। ਉਹਨਾਂ ਦੱਸਿਆ ਕਿ ਪੁਲਿਸ ਨੇ ਇਸ ਸੰਬੰਧੀ ਅਣਪਛਾਤੇ ਵਿਅਕਤੀ ਵਿਰੁੱਧ ਮੁਕੱਦਮਾ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ ਹੈ, ਜਿਸ ਤੇ ਪੁਲਿਸ ਨੇ ਕਰਨੈਲ ਸਿੰਘ ਉਰਫ ਦੀਪ ਪੁੱਤਰ ਫਕੀਰ ਚੰਦ ਵਾਸੀ ਦੁੱਲੇਵਾਲ ਜ਼ਿਲ੍ਹਾ ਮਾਨਸਾ ਨੂੰ ਕਾਬੂ ਕੀਤਾ। ਉਹਨਾਂ ਦੱਸਿਆ ਕਿ ਕਥਿਤ ਦੋਸ਼ੀ ਨੇ ਪਹਿਲਾਂ ਵੀ ਕੁਝ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਠੱਗੀਆਂ ਮਾਰੀਆਂ ਸਨ ਤੇ ਉਹਨਾਂ ਦੱਸਿਆ ਕਿ ਕਰਨੈਲ ਸਿੰਘ ਨੂੰ ਮਾਣਯੋਗ ਅਦਾਲਤ ਵਿਖੇ ਪੇਸ਼ ਕਰਕੇ ਦੋ ਦਿਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਉਮੀਦ ਹੈ ਕਿ ਇਸ ਪਾਸੋਂ ਹੋਰ ਵੀ ਪੁੱਛਗਿੱਛ ਦੌਰਾਨ ਤੱਥ ਸਾਹਮਣੇ ਆਉਣਗੇ।
ਇੱਕੀ ਸੱਤ ਪੱਚੀ ਨੂੰ ਕਰੀਬ ਤਿੰਨ ਕੁ ਵਜੇ ਹੁਸਨ ਚੌਂਕ ਦੇ ਵਿੱਚ ਗੁਰਵਿੰਦਰ ਸਿੰਘ son Gurcharan Singh ਹੈ, ਇਹਨਾਂ ਦੀ ਮੋਬਾਈਲ ਅਸੈਸਰੀ ਦੀ ਦੁਕਾਨ ਹੈ। ਇਹ ਦੁਕਾਨ ਤੇ ਬੈਠੇ ਸੀ, ਇੱਕ ਸ਼ਖਸ ਆਇਆ ਇਹਨਾਂ ਕੋਲ ਜਿਹਦੇ ਖਾਕੀ ਪੱਗ, ਖਾਕੀ ਪੈਂਟ ਤੇ ਵਾਈਟ ਟੀ-ਸ਼ਰਟ ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਇਹਨੂੰ ਗੱਲਾਂ ਬਾਤਾਂ ਚ ਲਾ ਕੇ ਕਹਿੰਦਾ ਜੀ ਮੈਨੂੰ ਕੈਸ਼ ਚਾਹੀਦਾ, ਪੈਸੇ ਮੈਂ ਤੁਹਾਨੂੰ ਸਕੈਨ ਕਰ ਦਿੰਦਾ। ਇਹਨੇ ਦੁਕਾਨਦਾਰ ਨੇ, ਗੁਰਵਿੰਦਰ ਸਿੰਘ ਨੇ ਸੋਚਿਆ ਵੀ ਚੱਲ ਕੋਈ ਪੁਲਿਸ ਮੁਲਾਜ਼ਮ ਹੋਣਾ ਵੀ ਚਲੇ ਮੁਸ਼ਕਲ 'ਚ ਹੈ। ਉਹਨਾਂ ਨੂੰ ਤਿੰਨ ਹਜ਼ਾਰ ਰੁਪਇਆ ਦੇਤਾ ਤੇ ਜਦੋਂ ਇਹਨੇ ਸਕੈਨ ਕੀਤਾ ਤੇ ਸਕੈਨ ਕਰਕੇ ਜਲਦੀ ਦੇ ਨਾਲ ਦੇ ਨਾਲ ਚਲਾ ਗਿਆ।
ਤਾਂ ਬਾਅਦ 'ਚੋਂ ਗੁਰਵਿੰਦਰ ਸਿੰਘ ਨੇ ਖਾਤਾ ਚੈੱਕ ਕੀਤਾ, ਉਹਦੇ ਖਾਤੇ ਜਿਹੜੇ ਪੈਸੇ ਨਹੀਂ ਆਏ ਸੀ। ਇਹਨੇ ਗੁਰਵਿੰਦਰ ਸਿੰਘ ਕੰਪਲੇਂਟ ਕੀਤੀ ਜੀ। ਕੰਪਲੇਂਟ ਤੇ ਅਸੀਂ ਮੁਕੱਦਮਾ ਨੰਬਰ ਸਤਾਨਵੇਂ ਮਿਤੀ ਇੱਕੀ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਅਠਾਰਾਂ ਚਾਰ ਤਿੰਨ ਸੌ ਤਿੰਨ ਦੋ ਬੀ ਐਨ ਐਸ ਥਾਣਾ ਗਿੱਦੜਬਾਹਾ ਗਿੱਦੜਬਾਹਾ ਦਾ ਰਜਿਸਟਰ ਕਰਕੇ, ਜਿਵੇਂ ਟੈਕਨੀਕਲ ਤਰੀਕੇ ਤੇ ਸੀਸੀਟੀਵੀ ਕੈਮਰਾ ਦੀ ਫੁਟੇਜ ਖੰਗਾਲ ਕੇ ਪੜਤਾਲ ਕੀਤੀ ਤਾਂ ਸਾਨੂੰ ਇਸ ਦੋਸ਼ੀ ਕਰਨੈਲ ਸਿੰਘ ਇਲਿਸ ਦੀਪ ਪੁੱਤਰ ਫਕੀਰ ਚੰਦ ਵਾਸੀ ਦੋਲੋਵਾਲ ਪੀਐਸ ਸਦਰ ਮਾਨਸਾ, ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ। ਇਹਨੇ ਪੁੱਛ ਕੇ ਤੇ ਦੱਸਤਾ ਵੀ ਮੈਂ ਆਇਆ ਸੀ ਤੇ ਤਿੰਨ ਹਜ਼ਾਰ ਰੁਪਇਆ ਲੈ ਗਿਆ ਸੀਗਾ। ਕੱਲ੍ਹ ਪੇਸ਼ ਕਰਕੇ ਦੋਵਾਂ ਦਾ ਪੁਲਿਸ ਰਿਮਾਂਡ ਤੇ ਇਹਦੇ ਤੋਂ ਉਹਦੀ ਵਰਦੀ ਜਿਹੜੀ ਇਹਨੇ ਜਾਅਲੀ ਪਾਈ ਹੋਈ ਸੀ ਤੇ ਇਹਦਾ ਮੋਟਰਸਾਈਕਲ ਉਹ ਰਿਕਵਰ ਕਰਨਾ ਕਰ ਲਾਂਗੇ ਅੱਜ। ਆਪਦੇ ਆਪ ਨੂੰ ਦੱਸ ਪੁਲਿਸ ਮੁਲਾਜ਼ਮ ਰਿਹਾ ਸੀ, ਇਹਦਾ ਪੁਲਿਸ ਨਾਲ ਕੋਈ ਲੈਣ ਦੇਣ ਨਹੀਂ।
ਸਰ ਇੱਕ
ਸਿਰਫ ਇਹ ਠੱਗੀ।
ਸਰ, ਇਹਨੇ ਵਰਦੀ ਕਿੱਥੋਂ ਅਰੇਂਜ ਕੀਤੀ ਜੀ?
ਸਰ, ਇਹਦਾ ਕੀ ਫਾਦਰ ਇਹਦਾ ਪੁਲਿਸ ਮੁਲਾਜ਼ਮ ਸੀ?
ਉਹ ਯਾਰ ਮੈਂ ਕਰ ਰਿਹਾ ਤਫਤੀਸ਼ ਇਹਦੀ, ਪਤਾ ਲੱਗਿਆ ਤੇ ਵਰਦੀ ਆਏ ਬਾਬੂ ਜੀ ਵੀ ਖਾਕੀ ਪੈਂਟ ਤੇ ਖਾਕੀ ਪੱਗ ਆਮ ਦੀ ਦੁਕਾਨ ਤੋਂ ਮਿਲ ਜਾਂਦੀ ਹੈ।
ਜੀ। ਔਰ ਟੀ
ਸਰ, ਇੱਕ ਪੁਲਿਸ ਦਾ ਲੋਗੋ ਲੱਗਿਆ ਹੋਣਾ ਜੀ ਤੇ ਸ਼ਰੇਆਮ ਉਹਦਾ ਘੁੰਮਦੇ ਹੋਣਾ ਜੀ।
ਹਾਂ, ਟੀ-ਸ਼ਰਟ ਪਾਈ ਸੀ ਵਾਈਟ, ਜਿਹਦੇ ਤੇ ਪੁਲਿਸ ਦਾ ਲੋਗੋ ਲੱਗਿਆ ਹੋਇਆ ਸੀ। ਉਹ
ਸਰ, ਗਿੱਦੜਬਾਹਾ ਤੋਂ ਬਿਨਾਂ ਕਿਤੇ ਹੋਰ ਵੀ ਪਹਿਲਾਂ ਇਹਨੇ ਇਸ ਤਰ੍ਹਾਂ ਦਾ ਕੁਝ ਕੀਤਾ ਹੈਗਾ ਫਰਾਡ ਵਗੈਰਾ?
ਇਹ ਅਸੀਂ ਸਾਰਾ ਕੁਝ ਸਮਾਨ ਇਹ ਤੋਂ ਰਿਕਵਰ ਕਰਾਂਗੇ। ਉਸੇ ਦਿਨ ਇਹਨੇ ਸ਼ਾਮ ਨੂੰ ਬੱਲੂਆਣਾ ਹੈਗਾ ਇਹਦੇ ਵਿੱਚ ਥਾਣੇ ਸਦਰਪੁਰ ਚ, ਉੱਥੇ ਵੀ ਪੰਜ ਹਜ਼ਾਰ ਦੀ ਕਿਸੇ ਨੇ ਠੱਗੀ ਮਾਰੀ ਹੈ।
ਕਿੰਨੀ ਕੁ ਠੱਗੀਆਂ ਸਰ ਹੋਰ ਕੋਈ ਨਿਕਲੀ ਉਮੀਦ ਜਿਸ ਤਰ੍ਹਾਂ ਤੁਸੀਂ
ਇਹ ਫਿਲਹਾਲ ਇਹ ਦੋ ਹੀ ਧਿਆਨ ਚ ਆਈਆਂ। ਆਹ ਦੋ ਦਿਨ ਰਿਮਾਂਡ ਤੇ ਪੁੱਛਗਿੱਛ ਕਰਕੇ ਤੋਂ ਹੋਰ ਵਾਰਦਾਤਾਂ ਦਾ ਟ੍ਰੇਸ
ਇਹ ਕਿ- ਕਿਹੜਾ
ਇਹ
ਕਰਾਂਗੇ।
ਸਰ ਪਿੰਡ ਹੈ ਦਾ, ਕਿਹੜੇ ਜ਼ਿਲ੍ਹੇ ਦਾ ਜੀ?
ਇਹ ਦੁੱਲੋਵਾਲ ਪਿੰਡ ਆ ਥਾਣਾ ਸਦਰ ਮਾਨਸਾ ਚ।
ਇਹ ਇਕੱਲਾ ਹੀ ਹੈ ਜਾਂ ਕੋਈ ਹੋਰ ਵੀ ਕੋਈ ਇਹਦੇ ਨਾਲ?
ਨਹੀਂ, ਇਕੱਲਾ ਹੀ ਹੈ ਜੀ ਇਹ।
ਸਰ, ਕੋਈ ਕ੍ਰਿਮੀਨਲ ਰਿਕਾਰਡ ਹੈ ਇਹਦਾ ਕੋਈ ਪਤਾ ਲੱਗਿਆ ਹੋਵੇ ਪਹਿਲੀ ਪੁੱਛਗਿੱਛ?
ਨਹੀਂ, ਪਿੱਛੇ ਪਰਚਾ ਕੋਈ ਦਰਜ ਨਹੀਂ ਹੈ ਤੇ ਪਤਾ ਲੱਗਿਆ ਇੱਕ ਦੋ ਠੱਗੀਆਂ ਨੇ ਪਹਿਲਾਂ ਇਸ ਤਰ੍ਹਾਂ ਦੀਆਂ ਮਾਰੀਆਂ।
ਠੀਕ ਹੈ ਜੀ।
ਗਿੱਦੜਬਾਹਾ ਸ਼ਰਧਾ ਦੇ ਪ੍ਰਤੀਕ ਡੇਰਾ ਬਾਬਾ ਗੰਗਾ ਰਾਮ ਜੀ ਵਿਖੇ ਅਣਪਛਾਤੇ ਚੋਰਾਂ ਨੇ ਬਾਬਾ ਸ਼੍ਰੀ ਚੰਦ ਜੀ ਦੀ ਮੂਰਤੀ ਤੇ ਲੱਗੇ ਚਾਂਦੀ ਦੇ ਛੱਤਰ ਨੂੰ ਚੋਰੀ ਕੀਤਾ। ਡੇਰਾ ਬਾਬਾ ਗੰਗਾ ਰਾਮ ਦੇ ਸੇਵਾਦਾਰਾਂ ਵਿੱਚ ਭਾਰੀ ਰੋਸ ਅਤੇ ਸਖਤ ਕਾਨੂੰਨ ਕਾਰਵਾਈ ਦੀ ਮੰਗ ਕੀਤੀ ਗਈ। ਗਿੱਦੜਬਾਹਾ ਤੋਂ ਸਵਰਨਕਾਰ ਯੂਨੀਅਨ ਦੇ ਪ੍ਰਧਾਨ ਜਗਜੀਵਨ ਸਿੰਘ ਹੈਪੀ ਢੱਲਾ ਸਮੇਤ ਸਵਰਨਕਾਰ ਭਾਈਚਾਰੇ ਨੇ ਨਿਭਾਇਆ ਆਪਣੇ ਫਰਜ਼। ਚੋਰਾਂ ਨੂੰ ਫੜਨ ਲਈ ਸਵਰਨਕਾਰ ਭਾਈਚਾਰੇ ਨੂੰ ਵੱਡੀ ਅਪੀਲ ਕੀਤੀ ਤੇ ਡੀਐਸਪੀ ਅਵਤਾਰ ਸਿੰਘ ਰਾਜਪਾਲ ਅਤੇ ਐਸਐਚਓ ਗਿੱਦੜਬਾਹਾ ਦੀਪਿਕਾ ਕੰਬੋਜ ਵੱਲੋਂ ਜਲਦੀ ਚੋਰਾਂ ਨੂੰ ਫੜਨ ਲਈ ਵਿਸ਼ਵਾਸ ਦਿਵਾਇਆ ਗਿਆ।
ਹਾਂਜੀ, ਕੀ ਗੱਲਬਾਤ ਜਿਹੜੀ ਹੋਈ ਅੱਜ, ਜਿਹੜਾ ਤੁਹਾਡੇ ਕੋਲ ਡੇਰੇ ਵੱਲੋਂ ਮੈਸੇਜ ਵੀ ਆਇਆ ਹੋਣਾ ਕੋਈ?
ਹਾਂ, ਮੇਰੇ ਕੋਲੋਂ ਬੀਨੂ ਜੀ ਦਾ ਮੈਸੇਜ ਵੀ ਆਇਆ ਸੀਗਾ ਵੀ ਐਂ ਕਰਕੇ ਡੇਰੇ ਵਿੱਚ ਚੋਰੀ ਹੋ ਗਈ। ਜਦੋਂ ਉਹਨਾਂ ਨੂੰ ਮੈਂ ਸਾਰੀ ਗੱਲ ਪੁੱਛੀ ਤਾਂ ਮੈਨੂੰ ਪਤਾ ਲੱਗਿਆ ਕਿ ਇਹ ਤਾਂ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਜਿਹੜਾ ਇਹ ਅ, ਬਾਬਾ ਗੰਗਾ ਰਾਮ ਜੀ ਡੇਰਾ ਹੈ, ਇਹ ਪੂਰੀ ਮੰਡੀ ਦੀ ਇੱਕ ਸ਼ਰਧਾ ਦਾ ਬਹੁਤ ਵੱਡਾ ਆਸਥਾ ਦਾ ਡੇਰਾ ਹੈ, ਜਿੱਥੇ ਸਾਰੇ ਲੋਕ ਮੱਥਾ ਟੇਕਦੇ ਆ। ਇੱਥੇ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਇੱਕ ਮੂਰਤੀ ਸਥਾਪਨਾ ਕੀਤੀ ਗਈ ਹੈ। ਉਸ ਤੋਂ ਚੋਰਾਂ ਨੇ ਇੱਕ ਚਾਂਦੀ ਦਾ ਛੱਤਰ ਲਾਹਿਆ ਜੋ ਚੋਰੀ ਕਰਕੇ ਲੈ ਗਏ ਇਹ ਚੋਰ, ਚੋਰਾਂ ਨੇ ਇਕੱਲਾ ਛਤਰ ਹੀ ਚੋਰੀ ਕੀਤਾ, ਇਹਨਾਂ ਨੇ ਜਿਹੜੀ ਉਹ ਮੂਰਤੀ ਸੀਗੀ ਬਾਬਾ ਜੀ ਦੀ, ਉਹ ਉਹਨੂੰ ਵੀ ਤੁਸੀਂ ਐਂ ਲਾ ਲਓ ਵੀ ਪੈਰ ਰੱਖ ਕੇ ਉਹ ਉੱਪਰ ਤੇ ਛਤਰ ਚੋਰੀ ਕੀਤਾ, ਜੋ ਕਿ ਬਹੁਤ ਹੀ ਮੰਦਭਾਗੀ ਘਟਨਾ ਹੈ। ਇਸ ਤਰ੍ਹਾਂ ਦੀ ਘਟਨਾ ਜੇਕਰ ਐਂ ਹੋਣ ਲੱਗ ਗਈ ਤਾਂ ਬਹੁਤ ਹੀ ਮਾੜੀ ਗੱਲ ਹੈ। ਤੇ ਬਾਕੀ ਅਸੀਂ ਸਵਰਨਕਾਰ ਸੰਘ ਗਿੱਦੜਬਾਹਾ ਵੱਲੋਂ ਸਾਰੇ ਪੰਜਾਬ ਦੇ ਗਰੁੱਪਾਂ 'ਚ, ਆਸੇ-ਪਾਸੇ ਸ਼ਹਿਰਾਂ ਦੇ ਗਰੁੱਪਾਂ 'ਚ ਮੈਸੇਜ ਪਾਤਾ ਵੀ ਜੇ ਕੋਈ ਵੀ ਬੰਦਾ ਛਤਰ ਲੈ ਕੇ ਉਸ ਨੂੰ ਕੱਟ ਵੱਢ ਕੇ ਜਾਂ ਤੁਹਾਡੇ ਕੋਲ ਵੇਚਣ ਆਉਂਦਾ, ਤਾਂ ਤੁਸੀਂ ਉਸ ਨੂੰ ਆਪਦੇ ਕੋਲ ਬਿਠਾ ਕੇ ਜਾਣ ਨਹੀਂ ਦੇਣਾ, ਨਾਲ ਸੰਬੰਧਿਤ ਥਾਣਾ ਜਿਹੜਾ ਤੁਹਾਡੇ ਲੱਗਦਾ ਉੱਥੋਂ ਦੀ ਪੁਲਿਸ ਨੂੰ ਸੂਚਨਾ ਦਿਓ, ਤਾਂ ਜੋ ਆਪਾਂ ਇਹਨਾਂ ਚੋਰਾਂ ਨੂੰ ਫੜ ਕੇ ਇਹਨਾਂ ਨੂੰ ਸਹੀ ਸਜ਼ਾ ਦਵਾ ਸਕੀਏ ਤੇ ਇਹ ਇਹਨਾਂ ਦੀ ਜਿਹੜੀ ਗਾਂਹ ਤੋਂ ਇਸ ਤਰ੍ਹਾਂ ਦੀ ਹਰਕਤ ਨਾ ਕਰ ਸਕਣ।
ਪੁਲਿਸ ਤੋਂ ਬੇਖੌਫ ਹੋਏ ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਬੀਤੀ ਰਾਤ ਰਾਜੀਵ ਗਾਂਧੀ ਇਨਕਲੇਵ ਕਲੋਨੀ ਵਿਖੇ ਚੋਰਾਂ ਨੇ ਇੱਕੋ ਰਾਤ ਤਿੰਨ ਕੋਠੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਅੰਦਰੋਂ ਲੱਖਾਂ ਰੁਪਏ ਦੇ ਗਹਿਣੇ ਤੇ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀਆਂ ਕੁਝ ਘਟਨਾਵਾਂ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈਆਂ ਤੇ ਕੈਮਰੇ ਅਨੁਸਾਰ ਇਹ ਤਿੰਨੇ ਘਟਨਾਵਾਂ ਰਾਤ ਦੋ ਵਜੇ ਤੋਂ ਬਾਅਦ ਵਾਪਰੀਆਂ ਹਨ।
ਮੇਰਾ ਨਾਮ ਹਰਜੀਤ ਕੌਰ, ਮੈਂ ਵਾਰਡ ਨੰਬਰ ਚੌਵੀ ਦੇ ਐਮ ਸੀ ਤੇ ਮੈਂ ਰਾਜੀਵ ਗਾਂਧੀ ਇਨਕਲੇਵ ਵਿੱਚ ਰਹਿ ਰਹੀ ਹਾਂ।
ਅੱਛਾ ਜੀ। ਅੱਛਾ ਜੀ।
ਤੇ ਰਾਤੀ ਰਾਤ ਦੇ ਟਾਈਮ ਸਾਡੀ ਕਲੋਨੀ ਦੇ ਵਿੱਚ ਰਾਜੀਵ ਗਾਂਧੀ ਇਨਕਲੇਵ 'ਚ ਤਿੰਨ ਘਰਾਂ ਦੇ ਵਿੱਚ ਚੋਰੀ ਹੋਈ। ਕੋਠੀ ਨੰਬਰ ਛਪੰਜਾ, ਇਕਸਠ ਐਂਡ ਇੱਕ ਸੌ ਇਕੱਈ ਦੇ ਵਿੱਚ ਚੋਰੀ ਹੋਈ ਔਰ ਚੋਰਾਂ ਨੇ ਬੇ ਮਤਲਬ ਧੜਕ ਹੋ ਕੇ ਹ ਪੂਰੀ ਕਲੋਨੀ ਵਿੱਚ ਘੁੰਮਿਆ ਤੇ ਹਰ ਘਰ ਦੇ ਵਿੱਚ ਉਹਨਾਂ ਨੇ ਜਾ ਕੇ ਚੈਕਿੰਗ ਕੀਤੀ। ਜਿਹੜੇ ਘਰ ਦੇ ਅੰਦਰ ਕੋਈ ਨਹੀਂ ਹੈਗਾ, ਉਹਦੇ ਅੰਦਰ ਜਾ ਕੇ ਚੋਰੀ ਕੀਤੀ ਹੈ। ਜਿਹੜਾ ਦੂਸਰਾ ਘਰ ਆ, ਉਹਨਾਂ ਦੇ ਅੰਦਰ ਲਾਈਟਾਂ ਵਗੈਰਾ ਮਾਰ ਕੇ ਹਰ ਘਰ ਦਾ, ਕਲੋਨੀ ਦਾ ਹਰ ਘਰ ਚੈੱਕ ਕੀਤਾ।
ਇਹ ਕਿੰਨੇ ਚੋਰ ਆਏ ਸੀਗੇ?
ਅ, ਜਿਹੜੇ ਅਸੀਂ ਵੀਡੀਓ ਦੇ ਵੀਡੀਓ ਕਲਿੱਪ 'ਚ ਦੇਖ ਰਹੇ ਹਾਂ, ਇਹ ਸਿਰਫ ਦੋ ਚੋਰ ਨੇ ਔਰ ਮੂੰਹ ਬੰਨੇ ਹੋਏ ਸੀ ਉਹਨਾਂ ਨੇ।
ਨਹੀਂ, ਜਿੰਨੇ ਤਿੰਨਾਂ ਘਰਾਂ 'ਚ ਉਹੀ ਦੋ ਗਏ ਆ ਕਿ ਹੋਰ ਕੋਈ ਉਹਨਾਂ ਤੋਂ ਐਕਸਟਰਾ?
ਹਾਂ, ਨਹੀਂ, ਸੇਮ ਉਹੀ ਦੋਨੋਂ ਹੀ ਗਏ ਆ।
ਦੋਵਾਂ ਨੇ ਕੀਤੀ ਹੈ ਚੋਰੀ ਸਾਰੇ।
ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ ਸਵੇਰੇ?
ਸਵੇਰੇ ਆਇਆ, ਮੌਕਾ ਦੇਖਣ ਥੋੜ੍ਹਾ ਜਿਹਾ ਆਇਆ, ਉਸ ਤੋਂ ਬਾਅਦ ਉਹਨਾਂ ਨੇ ਕੋਈ ਧਿਆਨ ਨਹੀਂ ਦਿੱਤਾ ਤੇ ਕੋਈ ਵੀ ਨਾ ਹੁਣ ਸਾਨੂੰ ਉਹਨਾਂ ਨੇ ਪੰਜ ਵਜੇ ਬੁਲਾਇਆ, ਨਾ ਸਾਨੂੰ ਉੱਥੇ ਕੋਈ ਮਿਲਿਆ ਆ। ਸਾਰੀ ਕਲੋਨੀ ਪੂਰੀ ਉੱਥੇ ਪਹੁੰਚੀ ਹੋਈ ਸੀ ਔਰ ਜੋਬ ਵਾਲੇ ਸਾਰੇ ਸਾਡੀ ਕਲੋਨੀ ਦੇ ਬੰਦੇ ਆ। ਪੰਜ ਵਜੇ ਦੇ ਹਿਸਾਬ ਤੋਂ ਪਹਿਲਾਂ ਸਾਰੇ ਉੱਥੇ ਪਹੁੰਚੇ। ਵਿਚਾਰੇ ਸਾਰੇ ਆਪਣਾ ਮਨ ਮਹਿਸੂਸ ਕਰਕੇ ਵਾਪ- ਵਾਪਸ ਆਏ ਆ, ਦੁਖੀ ਹੋ ਕੇ ਵਾਪਸ ਆਏ ਆ।
ਕੋਈ ਤੁਹਾਨੂੰ ਸ਼ੱਕ ਕਿਸੇ ਤੇ?
ਸ਼ੱਕ ਤੇ ਹੁਣ ਅਸੀਂ ਕਹਿ ਨਹੀਂ ਸਕਦੇ, ਪਰ ਸਾਡੀ ਕਲੋਨੀ 'ਚ ਇੱਕ ਲੜਕਾ ਸੀਗਾ, ਉਹਦਾ ਨਾਮ ਹੈਗਾ ਸ਼ਬਦ। ਉਹ ਰਾਤ ਦੋ ਵੱਜ ਕੇ ਇੱਕ ਮਿੰਟ ਉਹਦੀ ਕਾਰ ਸਾਡੀ ਕਲੋਨੀ ਦੇ ਵਿੱਚ ਆਈ ਹੈ ਤੇ ਉਸ ਤੋਂ ਥੋੜ੍ਹੀ ਦੇਰ ਬਾਅਦ ਉਹ ਵਾਪਸ ਗਈ ਹੈ। ਉਸ ਤੋਂ ਬਾਅਦ ਸਾਡੀ ਕਲੋਨੀ 'ਚ ਚੋਰੀਆਂ ਹੋਣੀਆਂ ਵੀ ਸ਼ੁਰੂ ਹੋਈਆਂ ਤੇ ਉਸ ਤੋਂ ਇੱਕ ਘਰ ਹੈਗਾ ਇੱਕ ਸੌ ਤਿੰਨ ਨੰਬਰ, ਉੱਥੇ ਉਹ ਬੰਦਿਆਂ ਨੇ ਕਲੋ- ਕਲੋਨੀ 'ਚ ਪਹਿਲਾਂ ਵੀ ਚੋਰੀਆਂ ਕੀਤੀਆਂ ਸੀਗੀਆਂ। ਉਸ ਮੁੰਡੇ ਦਾ ਨਾਮ ਗੁਰਪ੍ਰੀਤ ਸਿੰਘ ਗੋਪੀ ਹੈ ਤੇ ਉਹ ਉਹਨੂੰ ਸ਼ੱਕ ਦੇ ਆਧਾਰ ਤੇ ਪੁਲਿਸ ਇੱਥੋਂ ਲੈ ਕੇ ਗਈ ਆ, ਪਰ ਜਦੋਂ ਹੁਣ ਅਸੀਂ ਗਏ ਆ, ਉਹ ਉਹਨੂੰ ਛੱਡ ਚੁੱਕੇ ਹੋਏ ਆ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੀ ਕਲੋਨੀ ਦੇ ਵਿੱਚ?
ਸਾਡੀ ਕਲੋਨੀ 'ਚ ਇੱਕ- ਇੱਕ ਘਰ ਦਾ ਹੋਇਆ ਬਾਰਾਂ ਤੋਂ ਤੇਰਾਂ ਲੱਖ ਰੁਪਇਆ, ਇੱਕ ਕ- ਘਰ ਦਾ ਹੋਇਆ ਛੇ ਤੋਂ ਸੱਤ ਲੱਖ ਰੁਪਇਆ, ਇੱਕ ਘਰ ਦਾ ਹੋਇਆ ਚਾਰ ਤੋਂ ਪੰਜ ਲੱਖ ਰੁਪਇਆ।
ਠੀਕ ਹੈ ਜੀ। ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਇਹਨੂੰ ਇਹਨਾਂ ਨੂੰ ਪਕੜਿਆ ਜਾਵੇ, ਸਾਡੀ ਕਲੋਨੀ ਨੂੰ ਸੇਫਟੀ ਦਿੱਤੀ ਜਾਵੇ। ਇੰਪਰੂਵਮੈਂਟ ਟਰਸਟ ਦੀ ਕਲੋਨੀ ਆ, ਹਰ ਪਾਸਿਓਂ ਓਪਨ ਆ, ਨਾ ਉਹ ਗੇਟ ਲਗਾਉਂਦੇ ਰਹੇ ਆ ਨਾ ਕੁਝ। ਤੁਸੀਂ ਚੀਜ਼ਾਂ ਦੀ ਗੱਲ ਕਰਦੇ ਹੋ, ਸਾਡੇ ਇੱਥੇ ਬੰਦੇ ਸੇਫ ਨਹੀਂ ਹੈਗੇ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।